ਬਿਹਤਰੀਨ ਆ, ਬੜਾ ਹੀ ਬਿਹਤਰੀਨ ਹੈ, ਬੜਾ ਅਹਿਸਾਸ, ਬੜਾ ਪਿਆਰ, ਬੜੀ ਗੱਲ ਆਈ।
ਅੱਛਾ।
ਬਾਰਾਂ ਪਿੰਡਾਂ ਦੀ ਜ਼ੈਲ ਆਈ ਉਹਨਾਂ ਦੀ, ਉਹ ਨਾ ਬਾਰਾਂ ਪਿੰਡਾਂ ਦੇ ਵਿੱਚ ਉਹਨਾਂ ਦਾ ਸਿੱਕਾ ਚੱਲਦਾ ਸੀ। ਕੁਰਾਨ ਪਾਕ ਦੀ ਬੜੀ ਇੱਜ਼ਤ ਕਰਨੀ।
ਅੱਛਾ।
ਤੇ ਇੱਥੇ ਕੁਰਾਨ ਪਾਕ ਮੁਸਲਮਾਨ ਪੜ੍ਹਦਾ ਵਾ ਤੇ ਉਹ ਜਿਸ ਉਹ ਖੜਾ ਮੁੰਡਾ, ਉਸ ਹਿੰਦੂ ਦੀ ਨਜ਼ਰ ਪੈ ਗਈ ਮੁਸਲਮਾਨ ਕੁਰਾਨ ਪਰ, ਉਸ ਨਿਭ ਤੇ ਜੁੱਤੀ ਲਾ ਕੇ ਖਾਤਰ ਕੀਤੀ, ਉਹਨਾਂ ਦਾ ਤਹੱਫ਼ੁਜ਼ ਕੀਤਾ।
ਹਾਂਜੀ, ਅੱਛਾ, ਪਿੰਡ ਵਾਲਿਆਂ ਨੇ ਆਪਣਿਆਂ ਨੇ।
ਆ ਵੀ ਖਬਰਦਾਰ ਇਹਨਾਂ ਨੂੰ ਤੁਸੀਂ ਪੁੱਛੋ ਤਾਂ ਇਹ ਕੰਮ ਨਹੀਂ ਚੰਗਾ।
ਅੱਛਾ।
ਆਪਾਂ ਰਲ ਤੇ ਰਹੇ ਹਾਂ, ਹੁਣ ਇਹ ਜਾਂਦੇ ਪੈਣ, ਵੰਡ ਹੋ ਗਈ ਹੈ, ਤੁਸੀਂ ਇਹਨਾਂ ਨੂੰ ਨਾ ਪੁੱਛਾਗਾ, ਇਹਨਾਂ ਦਾ ਮੁਕੱਦਰ।
ਹੂੰ।
ਅਪਣਾਇਆ ਵੀ ਇੱਥੇ ਲੱਤੇਵਾਲ ਨਾਲ ਪਿੰਡ ਇੱਥੇ ਦੋ ਮੀਲਾਂ ਤਿੰਨਾਂ ਤੇ ਉਹ ਤਾਂ ਤਾਂ ਹੀ ਛੱਡ ਕੇ ਆਏ ਇਹਨਾਂ ਨੇ, ਜਾਓ ਅਗਾਂਹ ਤੁਹਾਨੂੰ ਅੱਲਾ ਲੈ ਜਾਵੇ।
ਅੱਛਾ।
ਹਰ ਮਹੀਨੇ 'ਚ ਇੱਕ ਮੇਲਾ
ਵਾਹ ਜੀ ਵਾਹ, ਆਪਣੇ ਮਤਲਬ ਪਿੰਡ ਦਾ ਹੀ।
ਪਿੰਡ ਦਾ ਹਰ ਮਹੀਨੇ। ਇਹ ਵੇਖੇ ਨਾ ਇੱਥੋਂ ਹੁਣ ਆਹ ਕੱਤੇ ਮਹੀਨਾ ਹੈ ਨਾ, ਇਸ ਪਹਿਲੇ ਕੱਤੇ ਦੀ ਹੁੰਦੀ ਦੀਵਾਲੀ, ਸਾਰੀਆਂ ਕੰਧਾਂ ਦੇ ਦੀਵੇ ਬਲੇ ਹੋਣੇ ਕੌੜੇ ਤੇਲ ਦੇ।
ਹਾਂਜੀ। ਵਾਹ ਜੀ ਵਾਹ। ਅੱਛਾ।
ਮੋੜ ਅਗਾਂਹ ਮੱਘਰ 'ਚ ਇੱਕ ਮੇਲਾ ਹੋਣਾ, ਅੱਗੋਂ ਪੋਹ 'ਚ ਹੋਣਾ ਤੇਰਵਾਂ, ਤੇ ਐਵੇਂ ਤਰ੍ਹਾਂ ਮੇਲੇ ਮਾਘ ਦੀ ਪਹਿਲੇ ਮਾਘ ਦੀ ਮਾਘੀ, ਫੱਗਣ ਦੀ ਪਾਲੀ ਫੱਗਣੀ, ਵਿਸਾਖੀ, ਬਸ ਮੇਲਾ ਹਰ ਮਹੀਨੇ ਤੇ ਮੇਲਾ ਲੱਗਿਆ ਹੀ ਰਹਿਣਾ।
ਅੱਛਾ।
ਉਹ ਇਹ ਬੜਾ ਅੱਛਾ ਸਲੂਕ ਆ, ਬੜਾ ਚੰਗਾ।
ਮਤਲਬ ਸਹੀ।
ਤੇ ਬੜੇ ਅਜੇ ਵੀ ਉਹ ਸਾਡੇ ਮਨੇ ਉਹ ਜਿਹੜੇ ਕੰਬੋਹ ਹੈ ਨਾ, ਉਹ ਫੋਨ 'ਤੇ ਗੱਲ ਕਰਦੇ ਨੇ,
ਹਾਂਜੀ। ਅੱਛਾ, ਵਾਹ ਜੀ ਵਾਹ।
ਸਾਡੇ ਨਾਲ ਫੋਨ 'ਤੇ ਗੱਲ ਕਰਦੇ ਨੇ, ਮਹੀਨੇ ਪਿੱਛੋਂ ਪੰਦਰਾਂ ਦਿਨ ਪਿੱਛੋਂ ਜ਼ਰੂਰ ਖੈਰ ਮਿਹਰ ਪੁੱਛਦੇ ਨੇ।
ਠੀਕ। ਅੱਛਾ।
ਤੇ ਸਾਡੇ ਬੰਦੇ ਗਏ ਵਿਆਹ ਅੱਗੇ ਧਰਮਸਾਲ ਸੀ, ਵਿੱਚ ਵਿਚਲੇ ਸਨ ਬਾਜ਼ਾਰ ਦੇ ਵਿੱਚ ਧਰਮਸਾਲ ਸੀ। ਉਹ ਕੰਬੋਆਂ ਦੇ ਹੈ ਨਾ ਮਕਾਨ, ਉਹ ਹੈ ਅਜੇ ਉੱਥੇ ਪਿੰਡ ਦੇ ਵਿਚਲੇ ਸਨ ਲੈਣ, ਉਹ ਪੁਰਾਣੇ ਉਹ ਜਿਹੜੇ ਜ਼ੈਲਦਾਰ ਆਏ ਨਾ, ਉਹਨਾਂ ਦੇ ਮਕਾਨ ਹਨ ਅਜੇ ਪੱਕੇ, ਬੜੇ ਸੋਹਣੇ।
ਹਾਂਜੀ। ਅੱਛਾ। ਉਹ ਬਾਹਰ। ਅੱਛਾ। ਹਾਂਜੀ। ਸਹੀ। ਅਸਲਾਮੁਅਲੈਕੁਮ, ਸਤਿ ਸ੍ਰੀ ਅਕਾਲ, ਨਮਸਤੇ। Jeevay Sanjha Punjab ਦੇ ਸ਼ੋਅ ਤਾਂਘ ਪੁਰਾਣੇ ਪਿੰਡ ਦੇ ਵਿੱਚ ਆਪ ਸਭ ਨੂੰ ਜੀ ਆਇਆਂ ਨੂੰ ਆਖਦੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ, ਅਸੀਂ ਚੜ੍ਹਦੇ ਤੋਂ ਲਹਿੰਦੇ ਤੇ ਲਹਿੰਦੇ ਤੋਂ ਚੜ੍ਹਦੇ ਪੰਜਾਬ ਪ੍ਰਵਾਸ ਕਰਕੇ ਗਏ ਪੰਜਾਬੀਆਂ ਨੂੰ ਉਹਨਾਂ ਦੇ ਘਰ ਤੇ ਪਿੰਡ ਵਿਖਾਉਂਦੇ ਹਾਂ। ਉਸੇ ਹੀ ਲੜੀ ਦੇ ਵਿੱਚ ਅੱਜ ਅਸੀਂ ਮੌਜੂਦ ਹਾਂ ਜ਼ਿਲ੍ਹਾ ਉਕਾੜਾ ਦੇ ਪਿੰਡ ਮੰਚਰੀਆਂ। ਹੋਈ ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਇਸ ਪਿੰਡ ਦੇ ਵਿੱਚ ਸਿੱਖ, ਹਿੰਦੂ, ਮੁਸਲਮਾਨ ਰਲ ਕੇ ਵਸਦੇ ਸੀ ਤੇ ਅੱਜ ਅਸੀਂ ਆਪ ਸਭ ਨੂੰ ਇਹ ਪਿੰਡ ਵਿਖਾਵਾਂਗੇ, ਇੱਥੋਂ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ, ਜਾਣਕਾਰੀ ਲਵਾਂਗੇ ਇਸ ਪਿੰਡ ਬਾਰੇ।
ਪਿੰਡ ਮੰਚਰੀਆਂ, ਜੋ ਕਿ ਜ਼ਿਲ੍ਹਾ ਪਾਕਪਤਨ ਤੋਂ ਸੱਠ ਮੀਲ ਤੇ ਉਕਾੜਾ ਸ਼ਹਿਰ ਤੋਂ ਪੱਚੀ ਤੋਂ ਸਤਾਈ ਮੀਲ ਦੇ ਪੰਧ ਤੇ ਹੈ।
ਜਿਵੇਂ ਕਿ ਤੁਹਾਨੂੰ ਪਤਾ ਹੈ ਜੀ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਉਕਾੜਾ ਦੇ ਪਿੰਡ ਮੰਚਰੀਆਂ ਤੇ ਇੱਥੇ ਬਾਬਾ ਜੀ ਨਾਲ ਗੱਲਬਾਤ ਕਰਾਂਗੇ ਤੇ ਜਾਣਕਾਰੀ ਲਵਾਂਗੇ ਇਸ ਪਿੰਡ ਬਾਰੇ।
ਹਾਂ,
ਅਸਲਾਮ ਵਾਲੇਕੁਮ ਬਾਬਾ ਜੀ, ਕੀ ਹਾਲ ਚਾਲ ਹੈ?
ਵਾਲੇਕੁਮ ਸਲਾਮ। ਬੜਾ ਚੰਗਾ ਹਾਲ ਹੈ।
ਠੀਕ। ਨਾਮ ਕੀ ਬਾਬਾ ਜੀ ਤੁਹਾਡਾ?
ਮੇਰਾ ਨਾਂ ਜਨਾਬ ਮੁਹੰਮਦ ਅੱਬਾਸ।
ਅੱਛਾ, ਤੇ ਵਾਲਦ ਸਾਹਿਬ ਦਾ?
ਮੁਹੰਮਦ ਸਾਦਕ।
ਠੀਕ। ਤੇ ਬਾਬਾ ਜੀ, ਵੰਡ ਤੋਂ ਪਹਿਲਾਂ ਦੇ ਇੱਥੋਂ ਦੇ ਰਹਿਣ ਵਾਲੇ ਜੇ?
ਅਸੀਂ ਇੱਥੋਂ ਦੇ ਰਹਿਣ ਵਾਲੇ।
ਠੀਕ। ਤੇ ਇਹ ਜਿਹੜਾ ਆਪਣਾ ਮਤਲਬ ਪਿੰਡ ਹੈਗਾ, ਇਹ ਪਿੰਡ ਆਪਣਾ ਕੱਚਾ ਪਿੰਡ ਸੀ ਕਿ ਪੱਕੇ ਘਰ ਵੀ ਹੈਗੇ ਸੀ? ਪੱਕਾ ਵੀ ਸੀ?
ਪੱਕਾ ਵੀ ਤੇ ਕੱਚਾ ਵੀ ਰਲ ਮਿਲਾ ਸੀ।
ਅੱਛਾ।
ਹਾਂ।
ਠੀਕ। ਤੇ ਇਹ ਖੂਹ ਖੂਹ ਕਿੰਨੇ ਆਪਣੇ ਸੀ ਪਿੰਡ ਦੇ?
ਖੂਹ ਜਨਾਬ ਸਾਢੇ ਚਾਰ ਸੌ ਏਕੜ ਸੀ ਰਕਬਾ ਇਸ ਪਿੰਡ ਮੰਚਰੀਆਂ ਦਾ, ਤੇ ਖੂਹ ਤਾਂ ਕਾਫੀ ਆ।
ਮਤਲਬ ਕਾਫੀ ਵੱਡਾ ਪਿੰਡ ਸੀ ਫਿਰ ਇਹ।
ਕਾਫੀ ਵੱਡਾ ਪਿੰਡ ਹੈ, ਬੜਾ ਤਕੜਾ ਪਿੰਡ ਹੈ।
ਠੀਕ। ਤੇ ਆਪਣੇ ਇਸੇ ਪਿੰਡ ਨੂੰ ਬਾਬਾ ਜੀ ਨਾਲ ਨਾਲ ਕਿਹੜੇ ਪਿੰਡ ਲੱਗਦੇ ਨੇ?
ਇਸ ਪਿੰਡ ਦੇ ਨਾਲ ਲੱਥੇਵਾਲ, ਸਰਦਾਰਕੇ, ਬਾਵਲਦਾਸ, ਡੋਲੇ, ਲੁਹਾਰੀ ਵਾਲਾ ਤੇ ਬਾਰੀਪੁਰ, ਤੇ ਇਹ ਇਹਦੇ ਉੱਤੇ ਉੱਤੇ ਲੱਗਿਆ ਆ। ਇਸ ਪਾਸੇ ਆ ਕੇ ਤੇ ਬਖਸ਼ਾ, ਨਿਜ਼ਾਮ ਨਿਜ਼ਾਮਦੀਨ, ਅਗਾਂਹ ਛਾਂਗਾ, ਅਹੀਂ ਨਾਲ ਉੱਤੇ ਉੱਤੇ ਲੱਗਿਆ ਆਇਆ ਆਏ ਛਾਂਗਾ ਤੇ ਅਗਾਂਹ ਧਰਮਾ, ਅਹੀਂ ਹਟ ਕੇ ਭਾਈ ਰਾਓ ਕੇ, ਮੁੜ ਅਹੀਂ ਲੱਧੇਵਾਲ, ਇਸ ਉੱਤੇ ਤੇ ਪਿੰਡ ਸਾਰੇ ਨਾਲ।
ਅੱਛਾ। ਠੀਕ। ਤੇ ਇਹ ਬਾਬਾ ਜੀ ਜਿਹੜਾ ਆਪਣਾ ਇਹ ਪਿੰਡ ਸੀ ਮੰਚਰੀਆਂ, ਇਹ ਮੁਸਲਮਾਨਾਂ ਦੀ ਤਾਦਾਦ ਦਾ ਹੀ ਸੀ ਕਿ ਹੋਰ ਵੀ ਮਤਲਬ ਮਜ਼ਹਬਾਂ ਦੇ ਲੋਕ ਹੈਗੇ ਸੀ ਵਿੱਚ?
ਇਹ ਜਨਾਬ ਇੱਥੇ ਕਈ ਹੈ, ਮੁਸਲਮਾਨਾਂ ਦੀ ਤਾਦਾਦ ਬੜੀ ਆਈ, ਹਿੰਦੂਆਂ ਦੀ ਚੰਦ ਘਰ ਸਿੱਖਾਂ ਦੇ ਵੀ ਆਏ।
ਅੱਛਾ। ਅੱਛਾ ਅੱਛਾ ਅੱਛਾ। ਮਤਲਬ ਕਿ ਕਾਫੀ ਵੱਡਾ ਪਿੰਡ ਸੀ ਤੇ ਸਾਰੀਆਂ ਬਰਾ ਮਤਲਬ ਸਾਰੇ ਮਸਲਕਾਂ ਦੇ ਲੋਕ ਰਹਿੰਦੇ ਸੀ ਇੱਥੇ, ਸਾਰੇ ਮਜ਼ਹਬਾਂ ਦੇ।
ਕਾ ਹਾਂ, ਸਾ ਸਾਰੇ ਇੱਥੇ ਬੜੇ ਕਾਫੀ।
ਠੀਕ।
ਇਹ ਇੱਥੇ ਹਿੰਦੂਆਂ ਦੀ ਅਕਸਰੀਅਤ ਘਣੀ ਸੀ।
ਅੱਛਾ।
ਬਾਰਾਂ ਪਿੰਡਾਂ ਦੀ ਜ਼ੈਲ ਆਈ ਉਹਨਾਂ ਦੀ, ਬਾਰਾਂ ਪਿੰਡਾਂ ਦੀ ਜ਼ੈਲ ਆਈ ਉਹਨਾਂ ਦੀ। ਉਹ ਇਹਨਾਂ ਬਾਰਾਂ ਪਿੰਡਾਂ ਦੇ ਵਿੱਚ ਉਹਨਾਂ ਦਾ ਸਿੱਕਾ ਚੱਲਦਾ ਸੀ।
ਅੱਛਾ, ਮਤਲਬ ਜੈਲਦਾਰੀ ਉਹਨਾਂ ਕੋਲ ਬਾਰਾਂ ਪਿੰਡਾਂ ਦੀ ਸੀ।
ਬਾਰਾਂ ਪਿੰਡਾਂ ਦੀ। ਇਹ ਉਹ ਕੰਬੋਹ ਆ ਜ਼ਾਤ ਦੇ, ਹਿੰਦੂ ਮਜ਼ਹਬ ਦੇ, ਤੇ ਉਹ ਜਨਾਬ ਉਹਨਾਂ ਦਾ ਕੰਮ ਇਸ ਤਰ੍ਹਾਂ ਦਾ।
ਅੱਛਾ। ਠੀਕ।
ਹਾਂ,
ਉਹਨਾਂ 'ਚ ਮਤਲਬ ਬਾਬਾ ਜੀ ਕਿਸੇ ਦਾ ਨਾਮ ਵੀ ਯਾਦ ਹੋਏ ਜਿਹਦੇ ਕੋਲ ਜੈਲਦਾਰੀ ਹੁੰਦੀ ਸੀ?
ਹੈ, ਨਾਂ ਯਾਦ ਹੈ।
ਹਾਂਜੀ।
ਉਹ ਚੌਧਰੀ ਵਸਾਵਾ ਸੀ ਪਹਿਲੇ, ਉਹਦੇ ਬੇਟੇ ਆਏ ਤਿੰਨ।
ਅੱਛਾ। ਠੀਕ।
ਵੱਡਾ ਸੀ ਮਤਾਬ, ਉਸ ਤੋਂ ਛੋਟਾ ਸੀ ਚੰਬਾ, ਉਸ ਤੋਂ ਛੋਟਾ ਸੀ ਚੰਦਾ।
ਅੱਛਾ।
ਇਹ ਉਹ ਤਿੰਨ ਭਾਈ ਸਨ। ਉਹ ਜ਼ੈਲਦਾਰ ਚੌਧਰੀ ਵਸਾਵੇ ਦੇ।
ਠੀਕ।
ਅਗਾਂਹ ਮੁੜ ਉਹ ਮਤਾਬ ਦੇ ਪੁੱਤਰ ਆਏ, ਚੰਦੇ ਚੰਬੇ ਦੇ ਪੁੱਤਰ ਵੀ ਆਏ, ਉਹ ਵੀ ਇੱਥੇ ਆਏ ਸਾਡੇ ਕੋਲ, ਉਹਦਾ ਹੀ ਨਾਮ ਪੁੱਛ।
ਅੱਛਾ। ਅੱਛਾ।
ਬਾਕੀ ਮਸਲਾ ਇਹ ਹੈ ਵੀ ਇੱਥੇ ਸਕੂਲ ਸੀ ਚਾਰ ਜਮਾਤਾਂ ਦਾ, ਦੋ ਮਾਸਟਰ ਸਨ।
ਅੱਛਾ। ਅੱਛਾ।
ਠੀਕ।
ਇੱਕ ਮਾਸਟਰ ਸੀ ਸਿੱਖ, ਉਹਦੇ ਨਾਂ ਗੋਪਾਲ ਸਿੰਘ।
ਅੱਛਾ।
ਇੱਕ ਮਾਸਟਰ ਸੀ ਭੁੱਟਾ, ਇੱਥੇ ਵਸੀਰਪੁਰ ਦੇ ਲਾਗੇ ਪਾਟੀਪੁਰ ਪਿੰਡ ਉਹਲੇ ਪਾਸੇ, ਉਸ ਦਾ ਰਹਿਣ ਵਾਲਾ।
ਠੀਕ।
ਇੱਥੇ ਮੈਂ ਪੜ੍ਹਦਾ ਸੀ ਉਸ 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 ਆ ਉਹਲੇ ਪਾਸੇ ਸਕੂਲ ਆ, ਉਹਦੇ ਵਿੱਚ ਕਾਇਦਾ ਪੜ੍ਹਦਾ ਸੀ ਪਹਿਲੇ ਤੇ ਸੱਤਵਾਂ ਸਿਪਾਰਾ ਕੁਰਾਨ ਪਾਕ ਦਾ ਪੜ੍ਹਦਾ ਜਿਸ ਹਿੰਦੁਸਤਾਨ ਸੀ।
ਮਾਸ਼ਾਅੱਲਾ, ਮਾਸ਼ਾਅੱਲਾ।
ਇਹ ਹੈ ਜੀ ਇਸ ਪਿੰਡ ਦਾ ਸਕੂਲ, ਗੌਰਮਿੰਟ ਹਾਈ ਸਕੂਲ Mancharian Okara. ਹੋਈ ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਪਿੰਡ ਦੇ ਵਿਚਕਾਰ ਸਕੂਲ ਹੋਇਆ ਕਰਦਾ ਸੀ, ਜਿੱਥੇ ਸਿੱਖ ਸਰਦਾਰ, ਹਿੰਦੂ ਤੇ ਮੁਸਲਮਾਨ ਰਲ ਕੇ ਪੜ੍ਹਦੇ ਸਨ, ਪਰ ਜਗ੍ਹਾ ਘੱਟ ਹੋਣ ਕਾਰਨ ਸਕੂਲ ਨੂੰ ਥੋੜ੍ਹਾ ਜਿਹਾ ਬਾਰ-ਬਾਰ ਸ਼ਿਫਟ ਕੀਤਾ ਗਿਆ ਤੇ ਹੁਣ ਇਸ ਜਗ੍ਹਾ ਤੇ ਸਕੂਲ ਹੈ।
ਤੇ ਮਸਜਿਦ ਆਪਣੀ ਪੁਰਾਣੀਆਂ ਕਿੰਨੀਆਂ ਮਸਜਿਦਾਂ ਸੀ ਆਪਣੇ ਪਿੰਡ ਦੀ?
ਤਿੰਨ ਤਿੰਨ ਮਸਜਿਦਾਂ ਸੀ।
ਤੇ ਉਹ ਕੱਚੀਆਂ ਸੀ ਕਿ ਪੱਕੀਆਂ ਜੀ?
ਪੱਕੀਆਂ ਆਈਆਂ।
ਪੱਕੀਆਂ।
ਨਾ, ਉਸ ਵੇਲੇ ਕੱਚੀਆਂ ਆਈਆਂ, ਪਿੱਛੇ ਪੱਕੀਆਂ ਹੋ ਗਈਆਂ ਉਵੇਂ।
ਠੀਕ। ਤੇ ਉਹ ਉਹਨਾਂ ਨੇ ਮਤਲਬ ਕਿ ਜਿਸ ਤਰ੍ਹਾਂ ਹਿੰਦੂ ਰਹਿੰਦੇ ਸੀ ਤੇ ਅ, ਸਿੱਖ ਰਹਿੰਦੇ ਸੀ, ਇਹਨਾਂ ਨੇ ਕੋਈ ਆਪਣੀਆਂ ਵੀ ਇਬਾਦਤਗਾਹਾਂ ਬਣਾਈਆਂ ਹੋਈਆਂ ਸੀ?
ਹਾਂ, ਧਰਮਸਾਲ ਸੀ ਵਿਚਲੇ ਵਿਚਲੇ ਸਨ ਬਾਜ਼ਾਰ ਦੇ ਵਿੱਚ ਧਰਮਸਾਲ ਸੀ ਉਹ, ਜਿੱਥੇ ਹਿੰਦੂਆਂ ਦੀ ਇਬਾਦਤਗਾਹ ਸੀ ਉੱਥੇ।
ਅੱਛਾ।
ਉਹ ਕਰਦੇ ਸੀ ਆਪ ਦੀ ਇਬਾਦਤ ਇਬਾਦਤ ਉੱਥੇ, ਮੁਸਲਮਾਨ ਆਪ ਆਪਦੀਆਂ ਮਸਜਿਦਾਂ ਜਾ ਕਰਦੇ ਆ। ਇਸ ਤਰ੍ਹਾਂ ਦਾ ਕੰਮ ਆ।
ਠੀਕ। ਉਹ ਤੇ ਮਤਲਬ ਇਹ ਸਿੱਖਾਂ ਨੇ ਵੀ ਬਾਬਾ ਜੀ ਕੋਈ ਇਬਾਦਤਗਾਹ ਬਣਾਈ ਸੀ ਇੱਥੇ?
ਨਹੀਂ, ਸਿੱਖਾਂ ਦੀ ਨਹੀਂ ਆਈ।
ਅੱਛਾ।
ਉਹਨਾਂ ਦੀ ਵੱਖਰੀ ਨਹੀਂ ਆਈ।
ਅੱਛਾ।
ਉਹ ਦੂ- ਦੂਸਰੇ ਜਿਹੜੇ ਸੀ ਨਾ, ਕਿਰਾੜ ਹੁੰਦੇ ਸੀ ਖੱਤਰੀ।
ਅੱਛਾ।
ਦੁਕਾਨਾਂ ਉਹਨਾਂ ਦੀਆਂ ਸੀ, ਉਹਨਾਂ ਦੇ ਨਾਲ ਕੰਬੋਹ ਹੁੰਦੇ ਸੀ, ਉਹਨਾਂ ਦੇ ਨਾਲ ਬਾਅਦ ਰਲ ਤੇ ਚਾਰ ਘਰ ਸੀ ਇੱਥੇ।
ਅੱਛਾ।
ਸਿੱਖਾਂ ਦੇ।
ਅੱਛਾ, ਉਹਨਾਂ ਦੇ ਤੁਹਾਨੂੰ ਨਾਮ ਯਾਦ ਨੇ ਇਹਨਾਂ ਦੇ?
ਬਿਲਕੁਲ ਨਾ ਯਾਦ।
ਹਾਂਜੀ, ਦੱਸੋ ਕਿਹੜੇ ਕਿਹੜੇ ਹੁੰਦਾ ਸੀ?
ਉਹ ਜਨਾਬ ਇੱਕ ਮਾਛੀ ਸਿੰਘ ਸੀ।
ਅੱਛਾ।
ਸਿੱਖ।
ਠੀਕ।
ਤੇ ਇੱਕ ਸੀ ਦਤਾਰ ਸਿੰਘ, ਛੋਟਾ ਭਾਈ ਹੁੰਦਾ।
ਅੱਛਾ।
ਇਹ ਸੀ ਦੋ ਘਰ ਸਿੱਖਾਂ ਦੇ ਤੇ ਇੱਕ ਹੋਰ ਹੁੰਦਾ ਇੱਥੋਂ ਦੇ, ਨਾਂ ਚੋਖਾ ਜਿਹਾ ਮੈਨੂੰ ਵਿਸਰਿਆ ਖੜਾ ਹੈ।
ਹੂੰ।
ਤੇ ਉਹ ਉਹ ਇਹ ਚਾਰ ਘਰ ਸੀ। ਇੱਕ ਮਾਸਟਰ ਗੋਪਾਲ ਸਿੰਘ ਸੀ, ਉਹ ਸਿੱਖ। ਇਹ ਚਾਰ ਘਰ ਸਿੱਖਾਂ ਦੇ ਆ।
ਅੱਛਾ, ਇੱਕ ਮਾਸਟਰ ਵੀ ਸੀ?
ਇੱਕ ਮਾਸਟਰ ਸੀ, ਉਹਦਾ ਨਾਮ ਗੋਪਾਲ ਸਿੰਘ, ਦੋ ਉਹਦੇ ਬੇਟੇ ਆ।
ਠੀਕ।
ਇੱਕ ਦਾ ਨਾਮ ਦਾਸ ਸਿੰਘ ਤੇ ਇੱਕ ਦਾ ਨਾਮ ਗੁਰਬਖਸ਼ ਸਿੰਘ।
ਅੱਛਾ। ਠੀਕ ਠੀਕ।
ਇਹ ਉਹਨਾਂ ਦੇ ਨਾਂ ਸੀ, ਸਮਝਿਆ?
ਮਾਸ਼ਾਅੱਲਾ ਬਾਬਾ ਜੀ, ਤੁਹਾਨੂੰ ਤਾਂ ਸਾਰੀਆਂ ਗੱਲਾਂ ਯਾਦ ਨੇ।
ਮੈਂ ਪੜ੍ਹਦਾ ਰਿਹਾ ਪਹਿਲੀ ਦਾ ਕਾਇਦਾ।
ਹਾਂ। ਅੱਛਾ। ਉਮਰ ਕਿੰਨੀ ਹੋ ਗਈ ਬਾਬਾ ਜੀ ਤੁਹਾਡੀ?
ਉਮਰ ਮੇਰੀ ਜਨਾਬ, ਮੈਂ ਨੌ ਸਾਲ ਦਾ ਸੀ, ਸਾਢੇ ਅੱਠ ਸਾਲ ਦਾ ਪਾਕਿਸਤਾਨ ਤੋਂ ਪਹਿਲੇ।
ਅੱਛਾ, ਜਦੋਂ ਵੰਡ ਹੋਈ ਹੈ।
ਜਦੋਂ ਵੰਡ ਹੋਈ ਸੰਤਾਲੀ ਦੀ।
ਠੀਕ ਠੀਕ।
ਉਸ ਵਕਤ ਮੈਨੂੰ ਪਤਾ ਹੈ ਕੰਬੋਆਂ ਘਣਾਂ ਦੇ ਮੈਂ ਨਾਂ ਜਾਣਦਾ, ਘਣਿਆਂ ਨੂੰ ਮੈਂ ਰਹਿੰਦਾ ਉੱਥੇ ਰਲ ਸੇ।
ਉਹ ਜੀ ਇਤਨੀ ਕੁ ਮੈਨੂੰ ਮੈਨੂੰ ਪਤਾ ਜਦੋਂ ਮੈਂ ਦੱਸਦਾ ਪਿਆ।
ਇਹ ਬਾਬਾ ਜੀ, ਜਦੋਂ ਮਤਲਬ ਇਕੱਠੇ ਰਹਿੰਦੇ ਰਹੇ ਨੇ, ਰਹਿਣ ਸਹਿਣ ਕੈਸਾ ਸੀ ਆਪਸ ਦੇ ਵਿੱਚ?
ਰਹਿਣ ਸਹਿਣ ਬੜਾ ਅੱਛਾ ਸੀ।
ਅੱਛਾ।
ਬੜਾ ਸੋਹਣਾ ਸੀ ਰਹੇ, ਕੋਈ ਰੌਲਾ ਨਹੀਂ ਹੈ, ਕੋਈ ਝਗੜਾ ਨਹੀਂ ਆ।
ਪਹਿਲੇ ਇਹ ਜਗ੍ਹਾ ਪਿੰਡ ਦੇ ਵਿੱਚ ਆਇਆ ਕਰਦੀ ਸੀ, ਲੇਕਿਨ ਸਮੇਂ ਦੇ ਨਾਲ ਆਲੇ ਦੁਆਲੇ ਘਰ ਬਣਨ ਕਾਰਨ ਹੁੰਦੀ ਹੁੰਦੀ ਇਹ ਜਗ੍ਹਾ ਪਿੰਡ ਤੋਂ ਥੋੜ੍ਹੀ ਬਾਹਰ-ਬਾਹਰ ਆ ਗਈ ਹੈ। ਤੇ ਕਿਹਾ ਜਾਂਦਾ ਹੈ ਕਿ ਇਹ ਧਰਮਸ਼ਾਲਾ ਦਾ ਕੁਛ ਹਿੱਸਾ ਸੀ ਜਿਹੜਾ ਕਿ ਬਚ ਗਿਆ। ਬਾਕੀ ਸਮਾਂ ਗੁਜ਼ਰਨ ਕਾਰਨ ਸਭ ਨੇ ਆਪਣੀਆਂ ਆਪਣੀਆਂ ਜ਼ਰੂਰਤਾਂ ਦੇ ਮੁਤਾਬਕ ਢਾਹ ਕੇ ਆਪਣੇ ਆਪਣੇ ਘਰ ਬਣਾਉਂਦੇ ਗਏ। ਤੇ ਇੱਥੇ ਤੁਸੀਂ ਦੇਖੋਗੇ, ਇਹਦੇ ਅੰਦਰ ਛੋਟੇ ਛੋਟੇ ਆਲ੍ਹਣੇ ਬਣੇ ਹੋਏ ਨੇ, ਜਿਸ ਤਰ੍ਹਾਂ ਕੋਈ ਦੀਵਾ ਬਾਲਣ ਦੀ ਜਗ੍ਹਾ ਜਿਹਨੂੰ ਆਪਾਂ ਕਹਿੰਦੇ ਹਾਂ। ਇਹ ਦੇਖੋ, ਇੱਥੇ ਇਹ ਚਾਰੋਂ ਸਾਈਡਾਂ ਤੇ ਸੀ, ਲੇਕਿਨ ਦੋ ਦੀਵਾਰਾਂ ਬਿਲਕੁਲ ਖਤਮ ਹੋ ਗਈਆਂ ਨੇ ਤੇ ਤਿੰਨ ਦੀਵਾਰਾਂ ਛੋਟੀਆਂ ਛੋਟੀਆਂ ਜਿਹੜੀਆਂ ਨੇ ਉਹਨਾਂ ਤੇ ਬਣੇ ਨਜ਼ਰ ਆਉਂਦੇ ਨੇ। ਤੇ ਇਹ ਹੈ ਉਹ ਪੁਰਾਣੀ ਮਸੀਤ ਜਿਹੜੀ ਕਿ ਉਦੋਂ ਬਣਾਈ ਗਈ ਕੱਚੀ, ਜਦੋਂ ਇੱਥੇ ਸਿੱਖ ਸਰਦਾਰ, ਹਿੰਦੂ ਤੇ ਮੁਸਲਮਾਨ ਰਲ ਕੇ ਵਸਦੇ ਸਨ।
ਇਹ ਬਾਬਾ ਜੀ, ਆਪਣਾ ਪਿੰਡ ਕਿੰਨਾ ਕੁ ਪੁਰਾਣਾ, ਕਿੰਨੇ
ਬੜਾ ਅਰਸੇ ਦਾ ਹੈ, ਬੜੇ ਅਰਸੇ ਦਾ ਪਿੰਡ, ਬੜੇ ਅਰਸੇ ਦਾ ਪਿੰਡ।
ਮਤਲਬ ਸੌ ਦੋ ਸੌ ਸਾਲ ਤੋਂ ਉੱਤੇ ਹੀ ਹੈ।
ਹਾਂ, ਦੋ ਢਾਈ ਤਿੰਨ ਸੌ ਸਾਲ ਦਾ।
ਸਹੀ। ਇਹ ਬਾਬਾ ਜੀ, ਇਹ ਮਤਲਬ ਵਿਆਹਾਂ ਸ਼ਾਦੀਆਂ ਤੇ ਆਉਣ ਜਾਣ ਹੈਗਾ ਸੀ ਜਿਹੜੇ ਇੱਥੇ ਮਤਲਬ ਦੂਸਰੇ ਰਹਿੰਦੇ ਸੀ ਨਾ, ਹਿੰਦੂ ਜਾਂ ਸਿੱਖ, ਉਹਨਾਂ ਨਾਲ?
ਵਿਆਹ ਸ਼ਾਦੀਆਂ ਤੇ ਕਦੇ ਕਦੇ ਹੁੰਦਾ ਸੀ। ਜਿਹੜਾ ਵੱਡਾ ਬੰਦਾ ਹੈ ਨਾ ਜ਼ਿਮੀਂਦਾਰ, ਉਹ ਵਿਆਹ ਸ਼ਾਦੀ ਤੇ ਇਸ ਤਰ੍ਹਾਂ ਕਰਦਾ ਸੀ, ਕਈ ਕਈ ਹੁੰਦੇ ਆ ਉਹ ਹਿੰਦੂਆਂ ਦਾ ਵੀ ਖਾ ਖੂ ਜਾਂਦੇ ਆ ਤੇ ਕਈ ਨਹੀਂ ਖਾਂਦੇ ਆ, ਉਹ ਮੁੜ ਕੱਚੀ ਰਸ ਦਿੰਦੇ ਆ।
ਹਾਂਜੀ, ਸੁੱਕਾ ਰਾਸ਼ਨ ਜਿਵੇਂ।
ਸੁੱਕਾ ਰਾਸ਼ਨ ਦੇਣਾ।
ਅੱਛਾ।
ਘਿਓ ਦੇਣਾ, ਖੰਡ ਦੇਣੀ, ਸ਼ੱਕਰ ਦੇਣੀ, ਗੁੜ ਦੇਣੀ, ਇਹ ਕੁਝ ਦੇਣਾ, ਸੁੱਕਾ ਦੇਣਾ। ਉਹ ਇਸ ਤਰ੍ਹਾਂ ਕੰਮ ਚੱਲਦਾ।
ਅੱਛਾ।
ਤੇ ਆਮ ਉਹ ਜਿਹੜਾ ਹੈ ਨਾ, ਉਹ ਹਿੰਦੂ ਆਦਾ ਕਰਦੇ ਆ ਤੇ ਮੁਸਲਮਾਨ ਕਈ ਆਦਾ ਕਰਦੇ ਆ, ਉਹ ਇਸ ਤਰ੍ਹਾਂ ਕੰਮ ਚੱਲਦਾ।
ਸਹੀ।
ਬੜਾ ਸੋਹਣਾ ਕੰਮ ਆ, ਬੜਾ ਅੱਛਾ ਕੰਮ।
ਮਤਲਬ ਉਵੇਂ ਲੜਾਈਆਂ ਝਗੜੇ ਨਹੀਂ ਸੀ ਹੈਗੇ? ਜਿਵੇਂ
ਲੜਾਈ ਝਗੜੇ ਨਹੀਂ ਸੀ, ਰਲ ਮਿਲ ਤੇ ਸਾਰੇ ਰਹਿੰਦੇ ਆ। ਉਹ ਇਸ ਤਰ੍ਹਾਂ ਦੇ ਬੜਾ ਅੱਛਾ ਨਿਜ਼ਾਮ ਆ, ਬਿਹਤਰੀਨ, ਲੜਾਈ ਝਗੜਾ ਨਹੀਂ ਆ।
ਠੀਕ।
ਤੇ ਉਹ ਸੰਤਾਲੀ ਤੋਂ ਪਹਿਲੇ ਇਹ ਕੰਮ ਆ। ਚੀਜ਼ ਹੈ ਉਧਾਰੀ ਦੇਣੀ ਚਾ ਬਗੈਰ ਪੈਸਿਆਂ ਤੋਂ, ਜਦੋਂ ਹੋਣ ਉਦੋਂ ਚ ਦੇਣੀ, ਭਾਵੇਂ ਸਾਲ ਪਿੱਛੋਂ, ਦੋ ਪਿੱਛੋਂ, ਕਈ ਨਹੀਂ ਵੀ ਲੈਂਦਾ।
ਹੂੰ
ਉਹ ਇਹ ਬੜਾ ਅੱਛਾ ਸਲੂਕ ਆ, ਬੜਾ ਚੰਗਾ। ਤੇ ਬੜੇ ਅਜੇ ਵੀ ਉਹ ਸਾਡੇ ਮਨੇ ਉਹ ਜਿਹੜੇ ਕੰਬੋ ਹੈ ਨਾ, ਉਹ ਫੋਨ ਤੇ ਗੱਲ ਕਰਦੇ ਨੇ।
ਹਾਂਜੀ, ਅੱਛਾ, ਵਾਹ ਜੀ ਵਾਹ।
ਸਾਡੇ ਨਾਲ ਫੋਨ ਤੇ ਗੱਲ ਕਰਦੇ ਨੇ, ਮਹੀਨੇ ਪਿੱਛੋਂ, ਪੰਦਰਾਂ ਦਿਨ ਪਿੱਛੋਂ ਜ਼ਰੂਰ ਖੈਰ ਮਿਹਰ ਪੁੱਛਦੇ ਆ।
ਅੱਛਾ।
ਤੇ ਸਾਡੇ ਬੰਦੇ ਗਏ ਵਿਆਹ ਅੱਗੇ ਆ ਹੁਣ, ਤੇ ਉਹ ਹੁਣ ਸਾਡੇ ਮਨੇ ਫੋਨ ਤੇ ਗੱਲ ਕਰਦੇ ਨੇ ਰੋਜ਼ਾਨਾ।
ਮਤਲਬ ਵੰਡ ਦੀ ਮਤਲਬ ਬਾਅਦ ਵੀ ਆਪਣੇ ਪਿੰਡ ਨੂੰ ਵੇਖਣ ਇੱਥੇ ਲੋਕਾਂ ਨੂੰ ਮਿਲਣ
ਪਿੰਡ ਨੂੰ ਬੜਾ ਪਿਆਰ ਨਾਲ ਆਉਂਦੇ, ਵੱਡੇ ਜਿਹੜੇ ਬੰਦੇ ਆਏ ਨਾ, ਉਹ ਆ ਕੇ ਵੇਖਦੇ ਨੇ ਪਿੰਡ ਨੂੰ, ਵੇਖ ਗਏ ਨੇ, ਗੱਲਬਾਤ ਪੁੱਛ ਗਏ ਨੇ ਸਾਰੀ ਗੱਲ, ਤੇ ਬੜੇ ਅੱਛੇ ਤਰੀਕੇ ਨਾਲ।
ਹਾਂਜੀ, ਸਹੀ। ਤੇ ਇਹ ਬਾਬਾ ਜੀ, ਜਦੋਂ ਮਤਲਬ ਐਲਾਨ ਹੋਇਆ ਹੁਣ ਪਾਕਿਸਤਾਨ ਤੇ ਹਿੰਦੁਸਤਾਨ ਬਣ ਗਏ, ਆਪਣੇ ਪਿੰਡ 'ਚ ਵੀ ਕੋਈ ਲੜਾਈ ਝਗੜਾ ਹੋਇਆ ਕਿ ਇੱਥੋਂ ਅਮਨੋ ਅਮਾਨ ਗਏ?
ਨਹੀਂ, ਕੋਈ ਲੜਾਈ ਝਗੜਾ ਨਹੀਂ ਹੋਇਆ।
ਅੱਛਾ।
ਬਸ ਉਹ ਪਹਿਲੇ ਪਹਿਲੇ ਐਵੇਂ ਕਰਦੇ ਰਹੇ ਤੇ ਮੁੜ ਉਹ ਜਿਸ ਹੋ ਗਿਆ, ਦੂਸਰਾ ਐਲਾਨ ਹੋ ਗਿਆ ਬਈ ਵੰਡ ਹੋ ਗਈ, ਮੁੜ ਉਹ ਐਵੇਂ ਛੱਡ ਕੇ ਵਗ ਗਏ। ਸਾਰਾ ਬਾਹਰੇ ਘਰੋਂ ਐਵੇਂ ਛੱਡ ਕੇ ਗਏ।
ਅੱਛਾ, ਸਾਰਾ ਭਰੇ ਘਰ ਉਵੇਂ ਹੀ।
ਇਹਨਾਂ ਕਿਸੇ ਬੰਦੇ ਨੇ ਉਹਨਾਂ ਨੂੰ ਆਖਿਆ ਵੇਖਿਆ ਕੋਈ ਗੱਲ।
ਠੀਕ।
ਲੜਾਈ ਝਗੜਾ ਨਹੀਂ, ਮਾਰਨ ਕੁੱਟਣ ਕੋਈ ਨਹੀਂ।
ਸਹੀ। ਫਿਰ ਜਿਨ੍ਹਾਂ ਨੂੰ ਜਾਣਦੇ ਸੀ ਬਾਬਾ ਜੀ, ਉਹਨਾਂ ਨੂੰ ਮਿਲ ਕੇ ਗਏ ਕਿ ਯਾਰ ਚੰਗਾ ਚੱਲੇ ਹਾਂ ਅਸੀਂ ਹੁਣ?
ਆ ਉਹ ਤਾਂ ਮਿਲ ਕੇ ਗਏ ਨਾ, ਉਹ ਤਾਂ ਗਏ, ਅਸੀਂ ਐਂ ਜਾਂਦੇ ਪਏ, ਐਂ ਜਾਂਦੇ, ਉਹਨਾਂ ਦੀ ਖਿਦਮਤ ਖਾਤਰ ਕੀਤੀ, ਉਹਨਾਂ ਦਾ ਤਹੱਫ਼ੁਜ਼ ਕੀਤਾ।
ਹਾਂਜੀ। ਅੱਛਾ, ਪਿੰਡ ਵਾਲਿਆਂ ਨੇ ਆਪਣਿਆਂ ਨੇ।
ਆ ਵੀ ਖਬਰਦਾਰ ਇਹਨਾਂ ਨੂੰ ਤੁਸੀਂ ਪੁੱਛੋ ਤਾਂ ਇਹ ਕੰਮ ਨਹੀਂ ਚੰਗਾ।
ਅੱਛਾ।
ਆਪਾਂ ਰਲ ਤੇ ਰਹੇ ਹਾਂ, ਹੁਣ ਇਹ ਜਾਂਦੇ ਪੈਣ, ਵੰਡ ਹੋ ਗਈ ਹੈ, ਤੁਸੀਂ ਇਹਨਾਂ ਨੂੰ ਨਾ ਪੁੱਛਾਗਾ, ਇਹਨਾਂ ਦਾ ਮੁਕੱਦਰ।
ਹੂੰ। ਬਿਲਕੁਲ ਸਹੀ, ਵੀ ਮਤਲਬ ਆਪਣੇ ਪਿੰਡੋਂ ਖੈਰੀ ਸਲਾਮਤੀ ਕੱਢਿਆ ਉਹਨਾਂ ਨੂੰ।
ਖੈਰੀ ਸਲਾਮਤੀ ਨਾਲ ਕਰਾ, ਜਾਓ ਜਾਂਦੇ ਰਹੋ, ਜਾਓ।
ਹਾਂਜੀ। ਸਹੀ।
ਅੱਲਾ ਪਾਕ ਜਨਾਬ ਅਪਣਾਇਆ ਵੀ ਇੱਥੇ ਲੱਤੇਵਾਲ ਨਾਲ ਪਿੰਡ ਇੱਥੇ ਦੋ ਮਿਲਾਂ ਤਿੰਨਾਂ ਤੇ ਉਹ ਤਾਂ ਤਾਂ ਹੀ ਛੱਡ ਕੇ ਆਏ ਨੇ, ਜਾਓ ਅਗਾਂਹ ਤੁਹਾਨੂੰ ਅੱਲਾ ਲੈ ਜਾਵੇ।
ਅੱਛਾ। ਠੀਕ।
ਮੁੜ ਜਨਾਬ ਗਏ।
ਸਹੀ, ਆਪਣਾ ਆਪ ਛੱਡ ਕੇ। ਤੇ ਬਾਬਾ ਜੀ, ਅੱਜ ਵੀ ਕੋਈ ਮਤਲਬ ਪੁਰਾਣੀ ਨਿਸ਼ਾਨੀ ਹੋਏਗੀ ਆਪਣੇ ਪਿੰਡ ਦੇ ਵਿੱਚ, ਮਤਲਬ ਜਿਹੜੇ ਜਗੀਰਦਾਰ ਸੀ ਉਹਨਾਂ ਦੇ ਘਰ ਦੀ, ਜਾਂ ਮਤਲਬ ਕਿ ਕੋਈ ਜਿਵੇਂ ਉਹਨਾਂ ਨੇ ਇਬਾਦਤਗਾਹ ਬਣਾਈ ਸੀ, ਐਵੇਂ ਦਾ ਕੁਛ?
ਉਹ ਇਬਾਦਤਗਾਹ ਇੱਥੇ ਧਰਮਸ਼ਾਲਾ, ਉਹ ਤਾਂ ਉਹਨਾਂ ਪੱਟ ਪੁੱਟ ਦਿੱਤਾ।
ਅੱਛਾ।
ਬਾਕੀ ਉਹ ਜਿਹੜੇ ਕੰਬੋਆਂ ਦੇ ਹੈ ਨਾ ਮਕਾਨ, ਉਹ ਹੈ ਅਜੇ ਉੱਥੇ ਪਿੰਡ ਦੇ ਵਿਚਲੇ ਸਨ ਲੈਣ।
ਹਾਂਜੀ। ਅੱਛਾ। ਉਹ ਪਿੰਡ ਦੇ ਵਿੱਚ ਕਿ ਪਿੰਡ ਤੋਂ ਬਾਹਰ?
ਉਹ ਪੁਰਾਣੇ ਉਹ ਜਿਹੜੇ ਜ਼ੈਲਦਾਰ ਆਏ ਨਾ, ਉਹਨਾਂ ਦੇ ਮਕਾਨ ਹਨ ਅਜੇ ਪੱਕੇ, ਬੜੇ ਸੋਹਣੇ, ਉਹ ਵੀ ਦਰਵਾਜ਼ੇ, ਉਹ ਬੂਹੇ, ਸਾਰਾ ਕੁਝ ਹੈ।
ਅੱਛਾ। ਹਾਂਜੀ। ਸਹੀ। ਠੀਕ। ਅਸੀਂ ਬਾਬਾ ਜੀ ਇੱਥੋਂ ਆ ਰਹੇ, ਇੱਕ ਇੱਕ ਬੂਹਾ ਬਣਿਆ ਹੋਇਆ ਸੀ ਇੱਕ ਨਾ ਗਲੀ ਦੇ ਅੰਦਰ ਇੰਜ ਵੱਡਾ ਸਾਰਾ।
ਹਾਂ, ਉਹ ਦਰਵਾਜ਼ਾ ਹੈ, ਪੱਕਾ ਦਰਵਾਜ਼ਾ ਖੜਾ ਹੈ।
ਕੀ ਸੇ ਉਹ ਕੀ ਇਹ ਪਿੰਡ ਦੇ ਆਪਣੇ ਗੇਟ ਗੂਟ ਹੁੰਦੇ ਸੀ ਕਿ ਉਹ ਵੈਸੇ ਵੈਸੇ ਬਣਾਇਆ ਹੈ?
ਹਾਂ, ਇਹ ਗੇਟ, ਇਹ ਦੋ ਗੇਟ ਆਏ।
ਅੱਛਾ ਅੱਛਾ ਬਾਬਾ ਜੀ, ਮਤਲਬ ਦੋ ਗੇਟ ਹੁੰਦੇ ਸੀ?
ਹਾਂ।
ਠੀਕ। ਮਤਲਬ ਇੱਕ ਜਿਹੜਾ ਇੱਕ ਕਿ ਦੋਵੇਂ ਗੇਟ ਮੌਜੂਦ ਨੇ ਕਿ ਇੱਕ ਹੀ ਮੌਜੂਦ ਹੈ ਹਾਲੇ ਹੁਣ?
ਨਹੀਂ, ਇਹ ਇੱਕ ਹੀ ਮੌਜੂਦ ਹੈ। ਇੱਕ ਇੱਧਰ ਪਹਿਲੇ ਇਹਦੇ ਪਾਸੇ ਆ, ਇੱਧਰ ਵੀ ਆ, ਚਾਰ ਗੇਟ ਆਏ ਤੇ ਉਹ ਮੁੜ ਇੱਧਰ ਜਾਂਦੇ ਆ।
ਠੀਕ।
ਤੇ ਇਹ ਹੈ ਇਸ ਪਿੰਡ ਦਾ ਚਾਰ ਦਰਵਾਜ਼ਿਆਂ ਵਿੱਚੋਂ ਇੱਕ ਬਚਿਆ ਹੋਇਆ ਬਹੁਤ ਹੀ ਸੋਹਣਾ ਤੇ ਖੂਬਸੂਰਤ ਬਣਿਆ ਹੋਇਆ ਦਰਵਾਜ਼ਾ। ਤੇ ਤੁਸੀਂ ਦੇਖ ਸਕਦੇ ਜੇ ਇਸ ਦਰਵਾਜ਼ੇ ਦੀ ਪੁਰਾਣੇ ਹੋਣ ਦੀ ਇਹੀ ਨਿਸ਼ਾਨੀ ਹੈ ਕਿ ਇਹਦੇ ਤੇ ਛੋਟੀ ਇੱਟ ਨਾਲ ਕੰਮ ਹੋਇਆ ਹੈ ਤੇ ਸਾਰੇ ਦਰਵਾਜ਼ੇ ਤੇ ਹੀ ਛੋਟੀ ਇੱਟ ਲੱਗੀ ਹੋਈ ਹੈ ਤੇ ਬਹੁਤ ਸੋਹਣੇ ਤਰੀਕੇ ਨਾਲ ਇਹ ਅੱਜ ਵੀ ਆਪਣੀ ਅਸਲ ਹਾਲਤ ਵਿੱਚ ਮੌਜੂਦ ਹੈ। ਤੇ ਇਸੇ ਹੀ ਦਰਵਾਜ਼ੇ ਤੋਂ ਗੁਜ਼ਰ ਕੇ ਜਿਹੜੀਆਂ ਪੁਰਾਣੀਆਂ ਇਸ ਪਿੰਡ ਦੀਆਂ ਦੋ ਤਿੰਨ ਚੁਬਾਰਿਆਂ ਦੀਆਂ ਨਿਸ਼ਾਨੀਆਂ ਨੇ, ਉਹ ਇੱਥੋਂ ਹੀ ਗੁਜ਼ਰ ਕੇ ਅੱਗੇ ਜਾ ਕੇ ਆਉਂਦੀਆਂ ਨੇ। ਇਹਦੀ ਛੱਤ ਦੁਬਾਰਾ ਨਵੀਂ ਪਾਈ ਗਈ ਹੈ, ਲੇਕਿਨ ਬਾਕੀ ਤਿੰਨੇ ਚਾਰੇ ਦੀਵਾਰਾਂ ਪੁਰਾਣੀਆਂ ਤੇ ਛੋਟੀ ਇੱਟ ਦੀਆਂ ਹੀ ਮੌਜੂਦ ਨੇ। ਤੇ ਉਸ ਦਰਵਾਜ਼ੇ ਤੋਂ ਗੁਜ਼ਰ ਕੇ ਥੋੜ੍ਹਾ ਹੀ ਅੱਗੇ ਆਈਏ ਤੇ ਸੱਜੇ ਹੱਥ ਸਾਨੂੰ ਇੱਕ ਇਹ ਪੁਰਾਣੀ ਨਿਸ਼ਾਨੀ ਚੁਬਾਰੇ ਦੀ ਦੇਖਣ ਨੂੰ ਮਿਲਦੀ ਹੈ। ਤੇ ਇਹੀ ਵੀ ਬਹੁਤ ਸੋਹਣੇ ਤਰੀਕੇ ਨਾਲ ਬਣਾਇਆ ਗਿਆ। ਇਹਦੀਆਂ ਅੱਜ ਵੀ ਬਾਰੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ, ਆਪਣੀ ਅਸਲ ਹਾਲਤ ਵਿੱਚ ਹੀ ਮੌਜੂਦ ਨੇ।
ਤੇ ਬਹੁਤ ਸੋਹਣੇ ਤਰੀਕੇ ਨਾਲ ਬਣਾਈ ਗਈ ਇਹ ਇਮਾਰਤ, ਜਿਹੜੀ ਕਿ ਨਾਲ ਸਾਨੂੰ ਗਲੀ ਦੇ ਵਿੱਚ ਵੀ ਬੜੀ ਲੰਬੀ ਬਣਾਈ ਗਈ ਹੈ। ਛੋਟੀ ਇੱਟ ਸਾਨੂੰ ਇਸ ਪੂਰੀ ਗਲੀ 'ਚ ਦੇਖਣ ਨੂੰ ਮਿਲਦੀ ਹੈ। ਤੇ ਇਸੇ ਹੀ ਚੁਬਾਰੇ ਦੇ ਬਿਲਕੁਲ ਨਾਲ ਹੀ ਇੱਕ ਮਠਾਈ ਵਾਲੀ ਦੁਕਾਨ ਹੈ, ਜਿਨ ਜਿਹੜੀ ਕਿ ਉਸੇ ਹੀ ਚੁਬਾਰੇ ਦਾ ਹਿੱਸਾ ਹੋਇਆ ਕਰਦੀ ਸੀ। ਇੱਥੇ ਤੁਸੀਂ ਦੇਖੋਗੇ ਬਹੁਤ ਹੀ ਸੋਹਣੇ ਤਰੀਕੇ ਦਾ ਦਰਵਾਜ਼ਾ ਸਾਨੂੰ ਲੱਕੜ ਦਾ, ਚੀੜ ਬਿਆਸ ਦੀ ਲੱਕੜ ਦਾ ਬਣਿਆ ਨਜ਼ਰ ਆਉਂਦਾ ਹੈ, ਜਿਹੜਾ ਕਿ ਅੱਜ ਵੀ ਆਪਣੀ ਅਸਲ ਹਾਲਤ ਵਿੱਚ ਵੀ ਮੌਜੂਦ ਹੈ ਤੇ ਇਸਤੇਮਾਲ ਵਿੱਚ ਵੀ ਹੈ। ਇਹ ਇਹਦੀ ਕਾਨਿਆਂ ਦੀ ਪਾਈ ਪੁਰਾਣੀ ਛੱਤ। ਤੇ ਇਸੇ ਹੀ ਮਠਾਈ ਵਾਲੀ ਦੁਕਾਨ ਦੇ ਬਿਲਕੁਲ ਨਾਲ ਹੀ ਸਾਨੂੰ ਦੇਖਣ ਨੂੰ ਮਿਲਦਾ ਹੈ ਉਸ ਵਕਤ ਦਾ ਪੁਰਾਣਾ ਬਣਿਆ ਹੋਇਆ ਪਟਵਾਰ ਖਾਨਾ ਮੰਚਰੀਆਂ, ਜਿਹੜਾ ਕਿ ਹੁਣ ਕਿਸੇ ਦੇ ਵੀ ਇਸਤੇਮਾਲ ਵਿੱਚ ਨਹੀਂ ਹੈ। ਤੇ ਇਹ ਵੀ ਇੱਥੇ ਇੱਕ ਬਹੁਤ ਹੀ ਸੋਹਣਾ ਬਣਿਆ ਹੋਇਆ ਚੁਬਾਰਾ, ਜਿਹੜਾ ਕਿ ਅੱਜ ਵੀ ਆਪਣੀ ਅਸਲ ਹਾਲਤ ਵਿੱਚ ਮੌਜੂਦ ਹੈ।
ਸਹੀ। ਇਹ ਬਾਬਾ ਜੀ, ਜਿਵੇਂ ਮਤਲਬ ਕਿ ਆਬਾਦੀਆਂ ਮਤਲਬ ਆਬਾਦੀਆਂ ਲਹਿਦਾ ਲਹਿਦਾ ਬਣੀਆਂ ਹੁੰਦੀਆਂ ਵੀ ਇਹ ਸਿੱਖਾਂ ਦੀ, ਇਹ ਹਿੰਦੂਆਂ ਦੀ, ਮੁਸ- ਇੰਜ ਸੀ ਕਿ ਰਲਵੇਂ ਮਿਲਵੇਂ ਸੀ, ਸਾਰੇ ਵਿੱਚ ਹੀ ਸੀ?
ਨਹੀਂ ਨਹੀਂ, ਉਹ ਸਾਰੇ ਇਕੱਠੇ ਸਾਰੇ।
ਸਾਰੇ ਇਕੱਠੇ ਘਰ ਹੀ, ਵਿੱਚ ਹੀ ਘਰ ਸੀ ਸਭ ਦੇ।
ਸਾਰੇ ਇਕੱਠੇ ਇੱਕੇ ਘਰ। ਆ ਵੇਖੇ ਨਾ, ਇਸ ਤਰ੍ਹਾਂ ਐਨ ਬਾਜ਼ਾਰ, ਐ ਗਲੀਆਂ, ਉਹ ਸੰਸਦੀ ਵਿਹੜਾ ਹੈ, ਮਹੱਲਾ ਜਿਸ ਤਰ੍ਹਾਂ ਪਾਣਾ ਇਹ ਆਪ ਮਹੱਲਾ ਹੋਵੇ ਬੜਾ ਸੋਹਣਾ ਤੇ ਰੋਲਾ ਰੱਪਾ ਲੜਾਈ।
ਠੀਕ। ਹਾਂਜੀ, ਮਹੱਲੇ, ਹਾਂਜੀ। ਠੀਕ। ਤੇ ਬਾਬਾ ਜੀ, ਸਾਨੂੰ ਦੱਸੋ ਵਕਤ ਉਹ ਚੰਗੇ ਸੀ ਕਿ ਆ ਚੰਗੇ ਨੇ? ਤੁਸੀਂ ਤਾਂ ਆਪਦੀਆਂ।
ਉਹ ਤਾਂ ਉਹ ਤਾਂ ਬੜੇ ਚੰਗੇ ਵਕਤ, ਉਹ ਵਕਤ ਐਸੇ ਚੰਗੇ ਆ।
ਅੱਛਾ।
ਹੁਣ ਤਾਂ ਰੁਪਈਆ ਡਿੱਗਿਆ ਤਾਂ ਚਾਹਦਾ ਕੋਈ ਨਹੀਂ, ਪੰਜ ਰੁਪਈਏ ਵੀ ਨਹੀਂ ਚਾਹਦੇ।
ਹਾਂਜੀ।
ਉਸ ਵਕਤ ਭੁੰਮਣ ਸ਼ਾਹ ਇੱਥੇ ਸਾਡੇ ਪਿੰਡ ਛੇ ਮੀਲ ਤੋਂ ਪੰਜ ਮੀਲ ਤੋਂ ਉੱਥੇ ਇੱਕ ਮੇਲਾ ਹੁੰਦਾ ਸੀ, ਤੇਰਵਾਂ ਨੂੰ ਸੱਦਦੇ ਆ, ਪੋਹ ਦੀ ਤੇਰਾਂ ਨੂੰ।
ਠੀਕ।
ਹੁਣ ਜਿਹੜਾ ਉਸਦਾ ਮੇਲਾ ਚੱਲਣਾ। ਮੇਰੀ ਮਾਂ ਮੈਨੂੰ, ਮੈਂ ਇੱਕ ਬੱਚਾ ਸੀ ਆਦੀ ਮਾਂ ਦਾ, ਕੋਈ ਮੇਰੀ ਭੈਣ ਨਹੀਂ, ਕੋਈ ਭਰਾ ਨਹੀਂ। ਉਹ ਮੇਰੀ ਮਾਂ ਇੱਕ ਰੁਪਈਆ ਮੰਨਦੀ ਸੀ, ਉਹਦੇ ਇੱਕ ਸੌ ਤੇ ਅਠਾਈ ਹਿੱਸੇ ਬਣਦੇ ਸੀ ਇੱਕ ਰੁਪਈਏ ਦੇ।
ਅੱਛਾ।
ਆਈ ਸਮਝ? ਉਹ ਮੈਂ ਅੱਠ ਦਿਨ ਉੱਥੇ ਰਹਿਣਾ ਤੇ ਅੱਠ ਦਿਨ ਰੁਪਈਆ ਖਰਚਣਾ, ਅੱਠਵੇਂ ਦਿਨ ਮੁੱਕਣਾ ਤੇ ਮੁੜ ਮੈਂ ਘਰੇ ਆਉਣਾ ਇੱਥੇ।
ਅੱਛਾ। ਵਾਹ, ਮਤਲਬ ਵੈਲਿਊ ਸੀ ਪੈਸਿਆਂ ਦੀ।
ਉਹ ਸਾਡੀ ਉਹ ਸਾਡੀ ਉਹ ਸਾਡੀ ਬਰਾਦਰੀ ਆਈ, ਮਤਲਬ ਹੈ ਤੇ ਭਾਈਚਾਰਾ ਤੇ ਇਸ ਤਰ੍ਹਾਂ ਤੇ ਬੜਾ ਅੱਛਾ ਤੇ ਬੜੀ ਵਿਰਿਆਂ ਤੇ ਬੜਾ ਪਿਆਰ।
ਸਹੀ।
ਹੁਣ
ਜਿਵੇਂ ਕੋਈ ਮਾੜਾ ਘਰ ਹੁੰਦਾ ਨਾ ਵੀ ਕਿਸੇ ਦੀ ਮਤਲਬ ਇਮਦਾਦ ਕਰਨੀ ਹੈ ਕੋਈ।
ਇਮਦਾਦ ਕਰਦੇ ਆ।
ਅੱਛਾ।
ਮਾਹ ਰਮਜ਼ਾਨ
ਸ਼ੁਰੂ ਤੋਂ ਹੀ ਇਸ ਤਰ੍ਹਾਂ ਦੇ ਨੇ, ਇਹ ਤਾਂ ਨਹੀਂ ਹੁਣ ਦੇ ਨੇ।
ਹਾਂਜੀ।
ਮਾਹ ਰਮਜ਼ਾਨ ਸ਼ਰੀਫ ਆਇਆ ਨਾ, ਤੇ ਉਸ ਵਕਤ ਬਕਾਇਦਾ ਰਸਦ ਦੇਣੀ ਉਹਨਾਂ ਹਿੰਦੂਆਂ ਨੇ ਮੁਸਲਮਾਨਾਂ ਨੂੰ, ਵੇਲੇ ਰੋਜ਼ੇ ਰੱਖੋ।
ਹਾਂਜੀ। ਅੱਛਾ।
ਠੀਕ।
ਉਹ ਰੱਖਣ ਜਾਂ ਨਾ ਰੱਖਣ ਦੀ ਮਰਜ਼ੀ,
ਸਹੀ, ਵੀ ਉਹ ਆਪਣਾ ਫਰਜ਼ ਨਿਭਾਉਂਦੇ ਸੀ, ਦਿੰਦੇ ਸੀ।
ਉਹ ਫਰਜ਼ ਨਿਭਾ ਦੇਣਾ।
ਠੀਕ।
ਕੁਰਾਨ ਪਾਕ ਦੀ ਬੜੀ ਇੱਜ਼ਤ ਕਰਨੀ।
ਅੱਛਾ।
ਤੇ ਇੱਥੇ ਕੁਰਾਨ ਪਾਕ ਮੁਸਲਮਾਨ ਪੜ੍ਹਦਾ ਪਿਆ ਤੇ ਉਹ ਜਿਸ ਉਹ ਖੜਾ ਮੁੰਡਾ, ਉਸ ਹਿੰਦੂ ਦੀ ਨਜ਼ਰ ਪੈ ਗਈ ਮੁਸਲਮਾਨ ਕੁਰਾਨ ਪਰ, ਉਸ ਨਿਭ ਤੇ ਜੁੱਤੀ ਲਾ ਕੇ।
ਹਾਂਜੀ। ਅੱਛਾ, ਮਤਲਬ ਕਿ ਇਹ ਦੂਰੋਂ ਹੀ ਜੁੱਤੀ ਲਾਹ ਕੇ ਆਣਗੇ।
ਬੜਾ ਇਸਲਾਮ ਕਰਨਾ, ਦੂਰ ਦੂਰ ਨਿਭ ਕੇ ਆਉਣਾ, ਸਿੱਧਾ ਤੇ ਨਹੀਂ ਆਉਣਾ।
ਸਹੀ।
ਬੜਾ ਅੱਛਾ ਤਰੀਕਾ ਬੜਾ।
ਠੀਕ।
ਆ ਹੁਣ ਤਾਂ ਜ਼ੁਲਮ ਕਰ ਲੈਂਦੇ, ਸਿਰ ਤੇ ਕੁਰਾਨ ਰੱਖ ਲੈਂਦੇ। ਉਹ ਧਰਮ ਆਪਣਾ ਈਮਾਨ ਹੁੰਦਾ, ਉਹਨਾਂ ਦਾ ਧਰਮ ਹੁੰਦਾ,
ਹਾਂਜੀ।
ਧਰਮ ਉਹਨਾਂ ਨਹੀਂ ਚਾਹਣਾ, ਭਾਵੇਂ ਕਿੰਨਾ ਘਾਟਾ ਪੈ ਜਾਏ।
ਠੀਕ।
ਇਹ ਆ ਹਾਂ, ਇਹ ਆਪਣੇ ਮੁਸਲਮਾਨਾਂ ਦਾ ਕੰਮ ਹੈ।
ਜੋ ਮਰਜ਼ੀ ਹੋ ਜਾਵੇ। ਸਹੀ, ਵੀ ਇਹ ਕੁਰਾਨ ਪਾਕ ਚੁੱਕ ਲੈਂਦੇ, ਉਹ ਨਹੀਂ ਚੱਕਦੇ ਸੀ, ਭਾਵੇਂ ਜੋ ਨੁਕਸਾਨ ਹੋ ਜਾਵੇ, ਜੋ ਮਰਜ਼ੀ, ਧਰਮ ਦੀ ਗੱਲ ਨਹੀਂ।
ਉਹਨੇ ਉਹ ਉਹਨਾਂ ਨਹੀਂ ਚੱਕਣਾ, ਉਹਨਾਂ ਚੱਟੀ ਬਾੜ ਦੇਣੀ ਤੇ ਇਹ ਧਰਮ ਨਹੀਂ ਚਾਹਣਾ।
ਅੱਛਾ ਬਾਬਾ ਜੀ, ਕੋਈ ਮੇਲਾ ਲੱਗਦਾ ਸੀ ਆਪਣੇ ਪਿੰਡ 'ਚ?
ਮੇਲੇ ਬੜੇ, ਹਰ ਮਹੀਨੇ 'ਚ ਇੱਕ ਮੇਲਾ
ਅੱਛਾ। ਵਾਹ ਜੀ ਵਾਹ, ਆਪਣੇ ਮਤਲਬ ਪਿੰਡ ਦਾ ਹੀ?
ਪਿੰਡ ਦਾ ਹਰ ਮਹੀਨੇ। ਇਹ ਵੇਖੇ ਨਾ ਇੱਥੋਂ ਹੁਣ ਕੱਤੇ ਮਹੀਨਾ ਹੈ ਨਾ, ਇਸ ਪਹਿਲੇ ਕੱਤੇ ਦੀ ਹੁੰਦੀ ਦੀਵਾਲੀ, ਸਾਰੀਆਂ ਕੰਧਾਂ ਦੇ ਦੀਵੇ ਬਲੇ ਹੋਣੇ ਕੌੜੇ ਤੇਲ ਦੇ।
ਹਾਂਜੀ। ਵਾਹ ਜੀ ਵਾਹ, ਅੱਛਾ।
ਮੋੜ ਅਗਾਂਹ ਮੱਘਰ 'ਚ ਇੱਕ ਮੇਲਾ ਹੋਣਾ, ਅੱਗੋਂ ਪੋਹ 'ਚ ਹੋਣਾ ਤੇਰਵਾਂ, ਤੇ ਐਵੇਂ ਤਰ੍ਹਾਂ ਮੇਲੇ ਮਾਘ ਪਏ ਮਾਰਨੀ ਮਾਘੀ, ਫੱਗਣ ਦੀ ਪਾਲੀ ਫੱਗਣੀ, ਵਿਸਾਖੀ, ਬਸ ਮੇਲਾ ਹਰ ਮਹੀਨੇ ਤੇ ਮੇਲਾ ਲੱਗਿਆ ਹੀ ਰਹਿਣਾ, ਰੌਣਕ ਲੱਗੇ।
ਅੱਛਾ। ਮਤਲਬ ਰੌਣਕ ਲੱਗੀ ਰਹਿੰਦੀ ਸੀ ਪਿੰਡ 'ਚ ਜਗਮਗ ਦੀ।
ਹਾਂ, ਮੁਸਲਮਾਨਾਂ ਦੇ ਮੇਲੇ ਵੀ ਉਹਨਾਂ ਹਿੰਦੂਆਂ ਨੇ ਕਰਵਾਉਣੇ ਬਕਾਇਦਾ।
ਅੱਛਾ।
ਉੱਥੇ ਖੋਜ ਵਾਲੇ ਦਾ ਲੰਗਰ ਹੈ, ਫਲਾਣੇ ਬਜ਼ੁਰਗ ਦਾ, ਫਲਾਣੇ ਦਾ, ਇਸ ਤਰ੍ਹਾਂ ਕਰਨਾ, ਐਸੇ ਬੰਦੇ ਆਏ ਹੋ।
ਅੱਛਾ, ਮਤਲਬ ਮੇਲੇ ਵੀ ਸਾਰੇ ਰਲ ਕੇ ਮਨਾਉਂਦੇ ਸੀ, ਭਾਵੇਂ ਮਤਲਬ ਮੁਸਲਮਾਨਾਂ ਦਾ ਹੋਏ, ਹਿੰਦੂਆਂ ਦਾ ਹੋਏ, ਜਿੰਦਾ।
ਮੁਸਲਮਾਨ ਹਿੰਦੂ ਸਾਰੇ ਰਲ ਮਿਲ ਤੇ, ਕੋਈ ਰੌਲਾ ਨਹੀਂ, ਕੋਈ ਝਗੜਾ ਨਹੀਂ।
ਸਹੀ। ਤੇ ਇਹ ਜਿਹੜੇ ਨਾਲ ਨਾਲ ਵਾਲੇ ਪਿੰਡ ਬਾਬਾ ਜੀ ਤੁਸੀਂ ਦੱਸੇ ਨੇ, ਇਹ ਵੀ ਰਲਵੇਂ ਸੀ ਕਿ ਮੁਸਲਮਾਨਾਂ ਦੇ ਸੀ?
ਇਹ ਵੀ ਰਲਵੇ ਮੁਸਲਮਾਨਾਂ ਦੇ। ਇੱਥੇ ਰਲਵਾ ਲੱਦੇਵਾਲ ਉਹ ਮੁਸਲਮਾਨਾਂ ਦਾ ਪਿੰਡ, ਸਰਦਾਰ ਕੇ ਮੁਸਲਮਾਨਾਂ ਦਾ, ਖੱਬਿਆਂ ਵਾਲੀ ਮੁਸਲਮਾਨਾਂ ਦਾ, ਬੁੰਗਾ ਖ ਮੁਸਲਮਾਨਾਂ ਦਾ, ਉਹ ਇਸ ਤਰ੍ਹਾਂ ਦੇ ਪਿੰਡ ਦਾ।
ਸਹੀ। ਤੇ ਮਤਲਬ ਸਿੱਖਾਂ ਦਾ ਵੀ ਕੋਈ ਪਿੰਡ ਹੈਗੇ ਸੀ ਇੱਧਰ, ਜਿਵੇਂ ਮਤਲਬ ਹਿੰਦੂਆਂ ਦੇ?
ਸਿੱਖਾਂ ਦੇ ਮੇਰੇ ਬਾਵਲ ਦਾਸ ਹੈ, ਇੱਥੋਂ ਢਾਈਆਂ ਤਿੰਨਾਂ ਮੀਲਾਂ ਦੇ, ਉਹ ਬਾਵਲ ਦਾਸ ਸਿੱਖਾਂ ਦੇ।
ਅੱਛਾ। ਹੂੰ।
ਇੱਥੇ ਇੱਕ ਛਾਂਗਾ ਪਿੰਡ ਹੈ, ਉਹ ਵੀ ਸਿੱਖਾਂ ਦਾ ਹੈ।
ਅੱਛਾ।
ਇੱਥੇ ਇੱਕ ਟਿੱਬੀ ਹੈ, ਉਹ ਵੀ ਸੱਦਾ ਸਿੰਘ ਦੀ, ਉਹ ਵੀ ਸਿੱਖਾਂ ਦੀ ਹੈ। ਬਸ ਉਹ ਕਲੀਲ ਪਿੰਡ ਹੈ।
ਠੀਕ। ਸਹੀ।
ਇਸ ਤਰ੍ਹਾਂ ਕੰਮ ਆ।
ਦੱਸੋ ਬਾਬਾ ਜੀ, ਬਹੁਤ ਪੁਰਾਣੇ ਵਕਤ ਦੀਆਂ ਦੱਸੋ ਵੀ ਮਤਲਬ ਟਾਈਮ ਚੰਗੇ ਸੀ ਇਹ- ਇਹਨਾਂ ਟਾਈਮਾਂ ਨਾਲੋਂ?
ਟਾਈਮ ਬਿਹਤਰੀਨ ਆ, ਬੜਾ ਹੀ ਬਿਹਤਰੀਨ ਹੈ, ਬੜਾ ਅਹਿਸਾਸ, ਬੜਾ ਪਿਆਰ, ਬੜੀ ਗੱਲ ਹੈ।
ਅੱਛਾ।
ਹੁਣ ਤਾਂ ਪਿਓ ਪੁੱਤਰ ਨੂੰ ਨਹੀਂ ਜਾਣਦਾ, ਵਕਤ ਐਸਾ ਹੋਇਆ ਖੜਾ, ਬੇਈਮਾਨੀ ਤੇ ਲੱਗ ਵਾਲੀ ਖਾਣ ਸਾਰੇ।
ਸਹੀ। ਬਿਲਕੁਲ।
ਉਸ ਵੇਲੇ ਕੰਮ ਨਹੀਂ ਸੀ।
ਸਹੀ। ਤੇ
ਉਸ ਵੇਲੇ ਮਾੜਾ ਬੰਦਾ ਨਾ ਮੈਂ ਜਾਂ ਤੂੰ, ਤੇ ਇੱਕ ਦੂਆ ਉਹਦੀ ਇਮਦਾਦ ਕਰਸੀ, ਆ ਯਾਰ ਜਾ ਲੈ ਜਾ,
ਹੂੰ। ਵੀ ਚੁੱਪ ਕਰਕੇ ਹੀ।
ਚੁੱਪ ਕਰ। ਵੇਖੇ ਨਾ ਕਣਕ ਮੁੱਕ ਗਈ ਨਾ ਕਿਸ ਘਰੋਂ, ਤੇ ਉਹ ਗਿਆ ਤੇ ਉਸ ਮੰਗ ਲਈ ਕਣਕ।
ਹਾਂਜੀ।
ਹਾਂ ਭਾਈ ਯਾਰ ਕਣਕ ਮੈਨੂੰ ਦੇਣਾ ਮਣ ਕੁ, ਚਲੋ ਲੈ ਜਾ। ਉਸ ਜੇ ਮੰਗਦੇ ਮੰਗਣੀ ਨੀ ਜਿਸ ਦੇਣੀ। ਉਸ ਨਾਲ ਯਾਰ ਮਣ ਲੈ ਜਾਊਂ ਲੈ ਜਾਊਂ ਹਾਂ ਮਣ। ਮੁੜ ਇਹ ਕੀ ਕਰਸੈਂ? ਉਹ ਹਾਲੀ ਤਾਂ ਕਣਕ ਹੁਣ ਗੜੀਜੀ ਤੇ ਕਣਕ ਤੇ ਕਦੇ ਕਦੇ ਜਾ ਪਕਸੀ।
ਹੂੰ।
ਉਹ ਤੂੰ ਪੰਜ ਛੇ ਮਣ ਲੈ ਜਾ, ਮੁੜ ਮੇਰੇ ਕੋਲ ਹਿੱਕੇ ਕੋਲ ਮੰਗ ਜਾ, ਮੁੜ ਅੱਗ ਮੁੜ ਕਿਤੇ ਮੰਗਸੇ, ਮੁੜ ਤੇ ਵਿਸਾਖ ਸੇ ਮੰਗਣੇ ਨਾ ਪਵਣ।
ਸਹੀ।
ਉਸ ਇਹ ਕੰਮ ਆ, ਉਧਾਰੇ ਟੋਪੇ ਭਰ ਕੇ ਦੇਣੇ, ਬਸ ਉਹ ਲੈ ਜਾਣਾ। ਕਈ ਦਿੰਦੇ ਤੇ ਕਈ ਦਿੰਦੇ ਹੀ ਨਾ।
ਸਹੀ। ਸਹੀ।
ਉਹ ਐਸਾ ਬੜਾ ਅੱਛਾ ਦੌਰ ਆ।
ਜਿਹੜੇ ਵੱਡੇ ਬਾਬਾ ਜਿਨ੍ਹਾਂ ਨੇ ਉਹਨਾਂ ਨਾਲ ਜ਼ਿੰਦਗੀ ਹੰਢਾਈ ਸੀ, ਜਿਹੜੇ ਇੱਥੇ ਰਹਿੰਦੇ ਸੀ ਪਹਿਲੇ, ਮਤਲਬ ਹਿੰਦੂ ਤੇ ਸਿੱਖ, ਉਹ ਤੇ ਬਜ਼ੁਰਗ ਫਿਰ ਉਹਨਾਂ ਨੂੰ ਬੜਾ ਯਾਦ ਕਰਦੇ ਹੋਣਗੇ ਵੀ।
ਉਹ ਅਜੇ ਵੀ ਬੜਾ ਯਾਦ ਕਰਦੇ ਨੇ, ਉਹ ਉਹਦੇ ਬੈਠੇ ਵੀ ਯਾਦ ਕਰਦੇ ਨੇ।
ਅੱਛਾ।
ਉਹ ਬਕਾਇਦਾ ਇਹ ਮੇਰੇ ਜਿਹੜੇ ਬਜ਼ੁਰਗਾਂ ਦੇ ਆ ਨਾ, ਉਹ ਮਨਾਉਂਦੇ ਪਏ ਨੇ।
ਅੱਛਾ। ਅੱਛਾ, ਉੱਧਰ ਮਨਾਉਂਦੇ ਪਏ ਨੇ।
ਹਾਂ, ਇਹਨਾਂ ਦੇ ਨਾਲ ਮਨਾਉਂਦੇ।
ਠੀਕ। ਤੇ ਬਾਬਾ ਜੀ ਇੱਥੋਂ ਮਤਲਬ ਕਿੱਥੇ ਉੱਠ ਕੇ ਗਏ ਨੇ, ਉੱਧਰ ਕਿੱਥੇ ਜਾ ਕੇ ਬੈਠੇ ਨੇ?
ਉਹ ਜਨਾਬ ਬੜਾ ਪਦ ਗਏ ਨਹੀਂ ਗਏ ਨਾ ਉਹ ਜਨਾਬ ਸਹਿ ਪਦ ਗਏ, ਦਿੱਲੀ ਤੱਕ ਗਏ ਨੇ। ਇੱਥੋਂ ਬਾਅਦ ਨੇੜੇ ਨੇੜੇ ਇੱਥੇ ਵੀ ਰਹੇ, ਬੰਗਲੇ ਦੇ ਆਸੇ ਪਾਸੇ, ਅਗਾਂਹ ਸਾਰੇ ਜਿਵੇਂ ਮੁਲਕ ਆਇਆ ਨਾ ਉਹਦੇ ਵਿੱਚ ਵਿੱਚ ਫਿਰ ਜਿੱਥੇ ਖਿੱਲਰ ਗਏ, ਜਿਵੇਂ ਜਿਵੇਂ ਜਿੱਥੇ ਜਿੱਥੇ ਸਹੂਲਤ ਹੋਈ ਉੱਥੇ ਗਏ।
ਅੱਛਾ। ਹਾਂਜੀ, ਮਤਲਬ ਖਿੱਲਰ ਗਏ ਉੱਧਰ ਜਾ ਕੇ। ਠੀਕ। ਅੱਛਾ ਅੱਛਾ, ਖਿੱਲਰ ਗਏ, ਮਤਲਬ ਅਗਾਂਹ ਅਗਾਂਹ ਚਲੇ ਗਏ ਜਿੱਥੇ ਜਿੱਥੇ।
ਹਾਂ, ਅਗਾਂਹ ਕਈ ਬੜੇ ਦੂਰ ਵੀ ਗਏ ਚਲਣ।
ਸਹੀ। ਤੇ ਆਪਣੇ ਫਿਰ ਜਿਹੜੇ ਆਪਣੇ ਪਿੰਡ 'ਚ ਬਾਬਾ ਜੀ ਕਿੰਨੇ ਕੁ ਮੁਹਾਜਰ ਆਏ?
ਇੱਥੇ ਹੁਣ
ਹਾਂ। ਹਾਂ, ਮਤਲਬ ਉਦੋਂ ਵੰਡ ਵੇਲੇ ਜਦੋਂ ਇੱਧਰ ਵੀ ਆਏ?
ਬੜੇ ਆਏ ਨੇ, ਸਹਿ ਆਏ ਨੇ।
ਬੜੇ ਆਏ। ਤੇ ਇਹ ਇੱਥੋਂ ਬੰਗਲੇ ਬੁੰਗਲੇ ਤੋਂ ਕਿ ਦੂਰੋਂ ਆਏ ਕਿਤੋਂ ਵੀ?
ਦੂਰੋਂ ਆਏ ਨੇ, ਜਿ- ਜਿਵੇਂ ਜਿਵੇਂ ਆਏ ਨੇ ਉਵੇਂ ਦੂਰੋਂ ਆਏ ਨੇ।
ਤੇ ਇਹ ਆਪਣੇ ਮਤਲਬ ਬਰਾਦਰੀਆਂ ਜਿਵੇਂ ਤਾਂ ਮਤਲਬ ਤੁਸੀਂ ਦੱਸਿਆ ਆਪਣੀਆਂ, ਤੇ ਇਹ ਕਿ- ਕਿਹੜੀ ਕਿਹੜੀ ਬਰਾਦਰੀ ਹੈਗੀ ਆਪਣੇ ਪਿੰਡ 'ਚ ਹੁਣ?
ਹਾਂ, ਇੱਥੇ ਬੇਰੀ ਪਤਰਾ ਨੇ ਤੇ ਕਈ ਹਨ ਸਿੱਧੂ ਹਨ ਜ਼ਾਤ ਦੇ, ਬਰਮਨ ਜੇ ਸਹਿ ਕਈ ਝਬੇਲ ਹਨ।
ਹੂੰ। ਸਹੀ। ਨਹੀਂ, ਪੁਰਾਣੇ ਜਿਹੜੇ ਬੈਠੇ ਨੇ ਉਹਨਾਂ 'ਚ ਕਿਹੜੇ ਕਿਹੜੇ ਸੀ?
ਉਹ ਪੁਰਾਣੇ ਤਾਂ ਇੱਥੇ ਹਨ ਨਾ, ਤੇ ਉਹ ਪੁਰਾਣੇ ਜਿਹੜੇ ਉਦੋਂ ਹਨ ਉਹ ਵੀ ਇੱਥੇ ਹਨ ਅਜੇ ਤਾਈਂ।
ਅੱਛਾ ਅੱਛਾ, ਹੈਗੇ ਨੇ ਹਲੇ।
ਕਈ ਕਈ ਮਰ ਖਪ ਗਏ ਵਿਚਾਰੇ, ਬਸ ਉਹ ਹਨ ਨਵੇਂ ਨਵੇਂ ਬੰਦੇ।
ਸਹੀ। ਤੇ ਇਹ ਬਾਬਾ ਜੀ ਆਪਣੇ ਮਤਲਬ ਜਿਵੇਂ ਅ, ਸਾਰਿਆਂ ਪਿੰਡਾਂ ਦੀ ਕੋਈ ਅ, ਖਾਸ ਚੀਜ਼ਾਂ ਹੁੰਦੀਆਂ ਨੇ ਵਾਹੀ ਦੀ ਜਾਂ ਕਿਵੇਂ, ਆਪਣੇ ਪਿੰਡ ਦੀ ਖਾਸ ਚੀਜ਼ ਕਿਹੜੀ ਹੈ?
ਆਪਣੇ ਪਿੰਡ ਜ਼ਿਮੀਂਦਾਰਾ ਹੀ ਕਰਦੇ ਨੇ, ਬੜਾ ਚੰਗਾ ਹੁਣ ਕਰਦੇ ਨੇ ਹੁਣ ਬੜੇ।
ਠੀਕ, ਮਤਲਬ ਕਿਹੜੀ ਚੀਜ਼ ਦੀ ਫਸਲ ਜ਼ਿਆਦਾ ਕਰੀਦੀ ਹੈ?
ਹੁਣ ਆਲੂ ਹੁਣ ਅੱਜ ਕੱਲ੍ਹ ਤਾਂ ਬੜੇ, ਇਹਦੀ ਫਸਲ ਜ਼ਿਆਦਾ ਹੈ।
ਅੱਛਾ।
ਠੀਕ।
ਤੇ ਇਹ ਬਾਬਾ ਜੀ ਤੁਸੀਂ ਪਹਿਲਾਂ ਵੀ ਇੱਥੇ ਮਤਲਬ ਪਿੰਡ ਤੋਂ ਮੈਂ ਵੇਖਿਆ ਤੁਸੀਂ ਥੋੜ੍ਹਾ ਜਿਹਾ ਪਿੱਛਾਂ ਹਟ ਕੇ ਬੈਠੇ ਸੀ, ਪਹਿਲੇ ਵੀ ਇੱਥੇ ਹੀ ਬੈਠੇ ਹੁੰਦੇ ਸੀ?
ਅਸੀਂ ਇੱਥੇ ਹੀ ਰਹੇ ਹਾਂ। ਆਹ ਸਾਡਾ ਖੂਹ ਹੈ, ਬੜੇ ਅਰਸੇ ਸਾਨੂੰ ਛੇ ਪੁਸ਼ਤਾਂ ਇੱਥੇ ਹੋ ਗਈਆਂ।
ਅੱਛਾ। ਅੱਛਾ। ਇਹ ਆਪਣੇ ਖੂਹ ਦਾ ਕੀ ਨਾਂ ਹੈ?
ਇਹ ਮਿਆਣਾ ਖੂਹ ਵੱਜਦਾ।
ਮਿਆਣੋ ਖੂਹ।
ਹਾਂ
ਤੇ ਜਿਵੇਂ ਮਤਲਬ ਉਹ ਰਹਿੰਦੇ ਨੇ ਉਹਨਾਂ ਦੇ ਵੀ ਕੋਈ ਨਾਮ ਤੇ ਮਸ਼ਹੂਰ ਖੂਹ ਹੁੰਦਾ ਸੀ?
ਹਾਂ, ਉਹ ਖੂਹ ਆ ਵੇਖਾ ਨਾਲ ਖੂਹ ਇੱਥੇ। ਇਹ ਹੁਣ ਮਾਛੀ ਨੇ ਇੱਥੇ ਇੱਥੇ ਕੰਬੋਆ ਹੈ ਤੇ ਉੱਥੇ ਪਰਾਂ ਮਤਾਬ ਵਾਲਾ ਖੂਹ ਹੈ, ਪਰਾਂ ਸੁਸਰੇ ਆ, ਕੰਬੋਆਂ ਦੇ ਨਾਂ ਹੁੰਦੇ, ਕੌਮਾਂ ਹੋਈਆਂ ਕੌਮਾਂ।
ਅੱਛਾ ਅੱਛਾ ਅੱਛਾ।
ਇਹ ਇਸ ਤਰ੍ਹਾਂ ਬਹੁਤ ਕਾਫੀ ਆਹ ਡੋਟਾਂ ਵਾਲਾ, ਜਈਆਂ ਵਾਲਾ, ਨੱਡਿਆਂ ਵਾਲਾ, ਜੋਸਣਾਂ ਵਾਲਾ, ਇਹ ਕੌਮਾਂ ਹੋਈਆਂ ਨੇ, ਜੋਸਣ, ਨੱਡੇ, ਸੰਦੇ, ਇਹ ਜੇ ਇਹ ਉਹ ਇਸ ਤਰ੍ਹਾਂ ਦੀ ਗੱਲ ਆਈਆਂ।
ਠੀਕ ਹੋ ਗਿਆ ਬਾਬਾ ਜੀ, ਬੜੀ ਮਿਹਰਬਾਨੀ, ਬਹੁਤ ਸ਼ੁਕਰੀਆ ਤੁਸੀਂ ਸਾਨੂੰ ਟਾਈਮ ਦਿੱਤੀਆਂ, ਗੱਲਾਂ ਪੁਰਾਣੀਆਂ ਯਾਦਾਂ ਸਾਂਝੀਆਂ ਕੀਤੀਆਂ ਸਾਡੇ ਨਾਲ।
ਹਾਂ, ਬਸ।